ਹਾਂਜੀ ਕਿਸਾਨ ਵੀਰੋ, ਇਹ ਹੈਗਾ ਜੀ ਆਪਣਾ supreme 110 ਵੈਰਾਈਟੀ। ਤੇ ਜਿਹੜੇ ਆਪਣੇ ਕਿਸਾਨ ਵੀਰਾਂ ਨੇ ਪਹਿਲੀ ਵਾਰ ਲਾਇਆ ਤੇ ਨਾਲ ਉਹਨਾਂ ਦੇ 131 ਲੱਗਾ ਜਾਂ 14 ਝੋਨਾ ਲੱਗਾ ਹੈ, ਤੇ ਉਹ ਇੰਜ ਲੱਗਦਾ ਹੋਵੇਗਾ ਕਿ ਉਹਨਾਂ ਦਾ ਜਿਹੜਾ ਫੁਟਾਰਾ ਜ਼ਿਆਦਾ ਹੈ, ਇਹ ਫੁਟਾਰਾ ਘੱਟ ਕਰ ਰਿਹਾ supreme 110 ਵੈਰਾਈਟੀ। ਤੇ ਇਹ ਕਿਸਾਨ ਵੀਰੋ, ਇਸ ਦਾ ਗੁਣ ਹੈ ਕਿ ਇਹ ਵੈਰਾਈਟੀ ਪਹਿਲਾਂ ਉੱਪਰ ਨੂੰ ਗਰੋਥ ਕਰੀ ਜਾਂਦੀ, ਜਿਹੜਾ ਫੁਟਾਰਾ ਇਹਦਾ ਘੱਟ ਹੁੰਦਾ। ਤਕਰੀਬਨ ਜੇਕਰ ਮੰਨੀਏ ਤਾਂ 25-30 ਦਿਨ ਬਾਅਦ ਇਹ ਇਹਦਾ ਫੁਟਾਰਾ ਬਹੁਤ ਜਲਦੀ ਦੇ ਨਾਲ ਹੁੰਦਾ ਤੇ ਇਹ ਵੀ ਇੱਕ ਆਪਣਾ ਥੋੜ੍ਹਾ ਕੁ ਪੀਲੇਪਣ ਦੇ ਵਿੱਚ ਰਹਿੰਦਾ, ਯਾਨੀ ਕਿ ਜਦੋਂ 30-35 ਦਿਨ ਹੁੰਦੇ ਨੇ, ਉਸ ਤੋਂ ਬਾਅਦ ਜਿਹੜਾ ਇਹਦਾ ਪੂਰਾ ਹਰੇਪਣ ਦੇ ਵਿੱਚ ਆ ਜਾਂਦਾ। ਤੇ ਜਿੰਨਾ ਆਪਣਾ 31 ਹਰੇਪਣ ਦੇ ਵਿੱਚ ਜਾਂ 32 ਝੋਨਾ ਹਰੇਪਣ ਦੇ ਵਿੱਚ, ਓਨਾ ਨਹੀਂ ਹੁੰਦਾ, ਉਹਨਾਂ ਥੋੜ੍ਹਾ ਕੁ ਜਿਹੜਾ ਪੀਲੇ ਵਿੱਚ ਥੋੜ੍ਹਾ ਕੁ ਰਹਿੰਦਾ। ਤੇ ਬਾਕੀ ਹੋਰ ਕਿਸੇ ਵੀ ਕੋਈ ਵਾਧੂ ਸਮਾਨ ਇਹ ਵੀ ਪਾਉਣ ਦੀ ਜ਼ਰੂਰਤ ਨਹੀਂ ਵੀ ਫੁਟਾਰੇ ਵਾਸਤੇ, ਕਿਉਂਕਿ ਫੁਟਾਰਾ ਇਹਦਾ ਇੱਕ ਕਰੈਕਟ ਆਪਣਾ ਗੁਣ ਕਹਿ ਸਕਦੇ ਹਾਂ, ਇਹਨੇ ਆਪਣੇ ਟਾਈਮ 'ਤੇ ਹੀ ਜਿਹੜਾ ਫੁਟਾਰਾ ਸ਼ੁਰੂ ਕਰਨਾ। ਜਿਵੇਂ ਆਪਣੀ DBW 222 ਕਣਕ ਵੀ ਪਹਿਲਾਂ ਹਾਈਟ ਕਰਦੀ ਹੈ, ਫੁਟਾਰਾ ਬਾਅਦ ਚ ਕਰਦੀ, ਉਸੇ ਤਰ੍ਹਾਂ ਇਹ ਵੈਰਾਈਟੀ ਹੈ ਕਿ ਪਹਿਲਾਂ ਥੋੜ੍ਹਾ ਕੁ ਜਿਹੜੇ ਗਰੋਥ ਕਰੀ ਆਉਂਦਾ ਤੇ ਫੁਟਾਰਾ ਜਾਣੀ ਕਿ 25-30 ਦਿਨ ਬਾਅਦ ਜਿਹੜਾ ਸ਼ੁਰੂ ਕਰਦਾ ਤੇ ਕਰਦਾ ਵੀ ਬਹੁਤ ਜਲਦੀ ਕਰਦਾ, ਫੁਟਾਰਾ ਕੰਪਲੀਟ ਕਰ ਦਿੰਦਾ। ਤੇ ਕਿਸੇ ਵੀ ਤਰ੍ਹਾਂ ਦਾ ਕੋਈ ਫੁਟਾਰੇ ਕਰਾਉਣ ਵਾਸਤੇ ਆਪਾਂ ਨੂੰ ਕੋਈ ਡੱਬੇ ਡੁੱਬੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਬਾਕੀ ਤੁਸੀਂ ਯੂਰੀਆ ਜਿਹੜੀ ਸਹੀ ਸਮੇਂ 'ਤੇ ਆਪਣੀ ਕੰਪਲੀਟ ਕਰੋ।